ਸਲਾਮ ਅਲੈਕੁਮ। ਇਹ ਹੈ ਜੀ ਪਿੰਡ ਦੁਗਣੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਬਾਈ। ਇਹ ਆਪਣੇ ਸੀਐਮ ਸਾਹਿਬ ਦਾ ਏਰੀਆ ਜੀ। ਉਰੇ ਸਾਨੂੰ ਤਕਰੀਬਨ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੋ ਹਜ਼ਾਰ ਤੇਈ ਚ ਇਹ ਗਰਾਊਂਡ ਛੱਡਿਆ ਸੀ ਬਾਈ। ਜਦੋਂ ਇਹ ਛੱਡਿਆ ਸੀ, ਸਾਨੂੰ ਦੋ ਕਿੱਲਿਆਂ ਦਾ ਮਤਾ ਪਾ ਕੇ ਆਮ ਆਦਮੀ ਪਾਰਟੀ ਵੱਲੋਂ ਛੱਡਿਆ ਗਿਆ ਸੀ ਬਾਈ ਇਹ। ਤਾਂ ਹੁਣ ਜਿਹੜਾ ਜਿਹੜੀ ਨਵੀਂ ਪੰਚਾਇਤ ਆਈ ਆ ਬਾਈ, ਉਹ ਇਹ ਗਰਾਊਂਡ ਖੋਹ ਰਹੀ ਆ ਸਾਤੋਂ। ਉਹਨਾਂ ਨੇ ਗਰਾਊਂਡ ਦੀ ਬੋਲੀ ਕਰਵਾਤੀ ਬਾਈ। ਬੋਲੀ ਕਰਵਾ ਕੇ ਉਹ ਕਹਿੰਦੇ ਵੀ ਅਸੀਂ ਵਾਹੁਣਾ। ਸਾਨੂੰ ਤਕਰੀਬਨ ਅੱਜ ਤੋਂ ਵੀਹ ਪੱਚੀ ਦਿਨ ਹੋ ਗਏ ਉਹਨਾਂ ਦੀਆਂ ਬਾਰ-ਬਾਰ ਮਿੰਨਤਾਂ ਕਰਦਿਆਂ ਨੂੰ ਵੀ ਇਹ ਤੁਸੀਂ ਛੱਡ ਦਿਓ ਬਾਈ। ਉਹ ਉਹਨਾਂ ਦੀ ਹਿੰਡ ਆ, ਉਹ ਕਹਿੰਦੇ ਅਸੀਂ ਵਾਹੁਣਾ ਬਾਈ। ਅਸੀਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਤਾਂ ਗਰਾਊਂਡ ਦੇ ਰਹੇ ਹੋ, ਤੁਹਾਡੀ ਸਿਟੀ 'ਚ ਜਿੱਥੋਂ ਤੁਸੀਂ ਐਮਐਲਏ ਬਣ ਕੇ ਗਏ ਹੋ, ਜਿੱਥੋਂ ਮੁੱਖ ਮੰਤਰੀ ਬਣੇ ਹੋ, ਜਿੱਥੋਂ ਤੁਹਾਡੀ ਪਾਰਟੀ ਸ਼ੁਰੂ ਹੋਈ ਆ ਤਕਰੀਬਨ ਪੰਦਰਾਂ ਸਾਲ ਪਹਿਲਾਂ, ਉਰੇ ਜਿੱਤਦੇ ਆਏ ਹੋ ਤੁਸੀਂ। ਸੰਗਰੂਰ ਜ਼ਿਲ੍ਹੇ ਦਾ ਹੀ ਪਿੰਡ ਆ ਬਾਈ ਇਹ, ਤੇ ਤੁਸੀਂ ਉਰੇ ਜਿੱਤਦੇ ਆਏ ਹੋ, ਹੁਣ ਉਰੀ ਗਰਾਊਂਡ ਖੋਹੰਦੇ ਨੇ ਤੁਸੀਂ ਬਾਈ। ਉਹ ਕਿਹੜੇ ਨੇ ਜਿਹੜੇ ਤਿੰਨ ਹਜ਼ਾਰ ਇਕਹੱਤਰ ਗਰਾਊਂਡ ਤੁਸੀਂ ਪਿੰਡਾਂ ਨੂੰ ਦੇ ਰਹੇ ਹੋ ਤੇ ਸਾਡੇ ਵਾਲਾ ਖੋਹ ਕੇ ਉੱਥੇ ਪਹੁੰਚਾਉਣਾ ਬਾਈ ਤੁਸੀਂ? ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਹਲੇ ਤੱਕ ਮਾਨ ਸ- ਅਹ ਝਾੜੂ ਸਰਕਾਰ ਦਾ, ਆਪਣੇ ਆਮ ਆਦਮੀ ਵਾਲਾ ਕੋਈ ਵੀ ਉਰੇ ਨੁਮਾਇੰਦਾ ਨਹੀਂ ਪਹੁੰਚਿਆ। ਅਸੀਂ ਸਾਰਿਆਂ ਨੂੰ ਬਾਈ, ਸਾਰਿਆਂ ਕੋਲ ਜਾਇਆ, ਇੱਕ ਇੱਕ ਵਾਰ ਕਿਹਾ ਏ, ਸਾਨੂੰ ਕਿਸੇ ਨੇ ਕੋਈ ਰਾਹ ਨਹੀਂ ਪਾਇਆ। ਸਾਨੂੰ ਹੁਣ ਉਰੇ ਘੱਟੋ ਘੱਟ ਸਾਨੂੰ ਬਾਈ ਦਸ ਪੰਦਰਾਂ ਦਿਨ ਹੋ ਗਏ ਸੀ ਪੱਕਾ ਧਰਨਾ ਲਾਈ ਬੈਠੇ ਜੀ, ਸਾਡਾ ਟੈਂਟ ਲੱਗਿਆ ਹੋਇਆ। ਉਹ ਕਹਿੰਦੇ ਅਸੀਂ ਇਹ ਗਰਾਊਂਡ ਨੂੰ ਵਾਹਾਂਗੇ, ਜਿਹੜੀ ਪੰਚਾਇਤ ਮੌਕੇ ਦੀ ਆ ਬਾਈ। ਇੱਕ ਵੀ ਬੰਦਾ ਨਹੀਂ ਆਉਂਦਾ ਬਾਈ। ਜਿਹੜੇ ਸਾਡੇ ਦੋ ਮੈਂਬਰ ਸਾਡੇ ਨਾਲ ਨੇ, ਉਹ ਸਾਡੇ ਨਾਲ ਹਿੱਕ ਠੋਕ ਕੇ ਖੜੇ ਨੇ। ਬਾਕੀ ਜਿਹੜੇ ਪੰਜ ਮੈਂਬਰ ਤੇ ਸਰਪੰਚ ਆ, ਉਹ ਬਾਈ ਸਾਡੇ ਖਿਲਾਫ ਆ। ਉਹ ਕਹਿੰਦਾ ਵੀ ਅਸੀਂ ਗਰਾਊਂਡ ਵਾਹੁਣਾ ਬਾਈ। ਅਸੀਂ ਉਰੇ ਖੇਡਦੇ ਆ ਬਾਈ, ਸਾਨੂੰ ਆਹ ਕੱਖ ਵੀ ਨਹੀਂ ਵੱਢਣ ਦਿੰਦੇ ਉਹ। ਉਹ ਕਹਿੰਦੇ ਜੇ ਕੱਖ ਵੀ ਵੱਢਣੇ, ਸਾਫ਼ ਸਫਾਈ ਵੀ ਕਰੀ, ਅਸੀਂ ਪਰਚੇ ਕਰਾ ਦਾਂਗੇ। ਸਾਡੇ ਬਕਾਇਦਾ ਉਹਨਾਂ ਨੇ ਨਾਂ ਵੀ ਲਿਖਾਏ ਹੋਏ ਨੇ ਜੀ ਵੀ ਸਾਨੂੰ ਇਹ ਧਮਕੀਆਂ ਦਿੰਦੇ ਨੇ। ਅਸੀਂ ਬਾਈ ਕਿਸੇ ਨੂੰ ਕੋਈ ਧਮਕੀ ਨਹੀਂ ਦਿੰਦੇ, ਅਸੀਂ ਸਿਰਫ ਬਾਈ ਗਰਾਊਂਡ ਮੰਗਦੇ ਆ। ਸਾਡੀ ਦੂਜੀ ਹੋਰ ਮੰਗ ਕੋਈ ਨਹੀਂ ਹੈਗੀ ਬਾਈ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਗਰਾਊਂਡ ਦੇ ਦਿਓ, ਗੱਲ ਖਤਮ ਆ। ਉਹ ਬਾਈ ਹਲੇ ਤੱਕ ਇਹ ਗੱਲ ਤੇ ਕਿਸੇ ਤੇ ਵੀ ਨਹੀਂ ਆਈ ਵੀ ਅਸੀਂ ਗਰਾਊਂਡ ਦੇਣਾ। ਅਸੀਂ ਕਿੰਨੀਆਂ ਵੀਡੀਓ ਪਾਤੀਆਂ, ਉਹ ਕਹਿੰਦੇ ਵੀ ਸਾਨੂੰ ਇਹ ਉਲਟ ਸੁਲਟ ਬੋਲਦੇ ਨੇ। ਅਸੀਂ ਕੁਝ ਨਹੀਂ ਬੋਲਦੇ ਬਾਈ, ਸਾਰੀਆਂ ਵੀਡੀਓ ਆਨਲਾਈਨ ਪਈਆਂ ਨੇ, ਤੁਸੀਂ ਪੇਜਾਂ ਤੇ ਚੈੱਕ ਕਰ ਸਕਦੇ ਹੋ। ਸਾਡੀ ਬਸ ਬੇਨਤੀ ਆ ਵੀ ਸਾਨੂੰ ਗਰਾਊਂਡ ਮਿਲੇ ਬਾਈ, ਸਾਡੀ ਹੋਰ ਦੂਜੀ ਕੋਈ ਮੰਗ ਨਹੀਂ। ਅਸੀਂ ਤਾਂ ਬਸ ਇਹੀ ਕਹਿੰਦੇ ਵੀ ਸਾਡਾ ਗਰਾਊਂਡ ਨਾ ਛੁੱਟੇ ਜੀ। ਅਸੀਂ ਤਾਂ ਸਾਨੂੰ ਹੋਰ ਕੋਈ ਕੁਝ ਨਹੀਂ ਚਾਹੀਦਾ ਜੀ। ਸਾਨੂੰ ਕੋਈ ਸਰਕਾਰ ਜੇ ਗ੍ਰਾਂਟ ਦਿੰਦੀ ਵੀ ਆ ਤਾਂ ਵੀ ਕੋਈ ਚੱਕਰ ਨਹੀਂ, ਜੇ ਨਹੀਂ ਦਿੰਦੀ ਬਾਈ, ਅਸੀਂ ਪੱਲਿਓਂ ਪੈਸੇ ਕਰਕੇ ਸਾਰਾ ਕੁਝ ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰੀ ਜਾਂਦੇ ਹਾਂ। ਸਾਨੂੰ ਕੋਈ ਚੱਕਰ ਨਹੀਂ। ਸਾਡਾ ਮੇਨ ਚੱਕਰ ਵੀ ਸਾਡੇ ਕੋਲ ਗਰਾਊਂਡ ਰਹੇ ਜੇ ਜੀ, ਅਸੀਂ ਸਾਫ਼ ਸਫਾਈ ਸਾਰਾ ਕੁਝ ਆਪ ਹੀ ਕਰ ਲਾਂਗੇ। ਸਾਡਾ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਹਲੇ ਤੱਕ ਕਿਸੇ ਨੇ ਵੀ ਸਾਡਾ ਜੀ ਕੋਈ ਜਾਣੀ ਕਿ ਵੀ ਪੱਖ ਰੱਖੀ ਨਹੀਂ ਹਲੇ ਤੱਕ। ਤੁਹਾਨੂੰ ਪਤਾ ਹੀ ਆ, ਘੱਟੋ ਘੱਟ ਵੀਹ ਦਿਨ ਹੋ ਗਏ, ਹਲੇ ਤੱਕ ਕੋਈ ਵੀ ਪੱਖ ਨਹੀਂ ਆਇਆ ਉਹਨਾਂ ਦਾ। ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਇੱਕ ਵਾਰ ਉਰੇ ਆ ਕੇ ਸਾਨੂੰ ਆਪਦਾ ਪੱਖ ਰੱਖਣ ਬਾਈ। ਜਿੰਨੇ ਵੀ ਸਰਪੰਚ ਮੈਂਬਰ ਨੇ ਬਾਈ, ਉੱਥੇ ਆਉਣ, ਸਾਡੇ ਨਾਲ ਬਹਿ ਕੇ ਗੱਲ ਕਰਨ। ਕੋਈ ਆਉਂਦਾ ਹੀ ਨਹੀਂ ਹੈਗਾ ਬਾਈ। ਅਸੀਂ ਕਿੰਨੇ ਵਾਰ ਵੀਡੀਓ 'ਚ ਕਹਿਤਾ ਵੀ ਗਰਾਊਂਡ 'ਚ ਆ ਜਾਓ ਜੀ, ਕਿਤੇ ਸਾਂਝੀ ਜਗ੍ਹਾ ਤੇ ਜਿੱਥੇ ਮਰਜ਼ੀ ਆ ਜਾਓ ਜੀ, ਅਸੀਂ ਗੱਲ ਕਰਨ ਨੂੰ ਤਿਆਰ ਆ ਵੀ ਚੱਕਰ ਕੀ ਆ। ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਇਹ ਜ਼ਮੀਨ ਉਪਜਾਊ ਆ, ਇਹ ਵਾਹੁਣੀ ਆ। ਜ਼ਮੀਨ ਤਾਂ ਬਾਈ ਬਹੁਤ ਉਪਜਾਊ ਨੇ, ਇਹ ਕੋਈ ਕੱਲੀ ਥੋੜੀ ਆ ਬਾਈ।